ਪਿੰਡ ਦੇ ਚਾਰ ਚੁਫੇਰੇ ਪਾਣੀ, ਲਗਭਗ ਇੱਧਰ 10 ਤੋਂ 12 ਪਿੰਡ ਅੱਗੇ ਪੈਂਦੇ ਜੀ, ਸਭ ਪਿੰਡ ਦੇ ਵਿੱਚ ਚਾਰ ਚੁਫੇਰੇ ਪਾਣੀ ਹੋ ਗਿਆ, ਜਿਹੜਾ ਪਿੰਡ ਦੇ ਵਿੱਚ ਹੀ ਥੋੜ੍ਹਾ ਬਾਹਲਾ ਜਿਹੜੀ ਜਗ੍ਹਾ ਸੁੱਕੀ ਹੈ ਲੋਕਾਂ ਕੋਲੇ, ਉੱਥੇ ਬੈਠੇ ਸਾਰੇ।
ਜੀ। ਪਾਣੀ ਤੇ ਜੀ ਬੜੇ ਕਾਫੀ ਵਕਤ ਆ ਚੁੱਕੇ ਨੇ, ਅਣਗਿਣਤੀ ਵਿੱਚ ਵੇਖ ਚੁੱਕੇ ਹਾਂ, ਲੜਾਈਆਂ ਦੇ ਟਾਕਰੇ ਵੀ ਜੀ ਤੇ ਪਾਣੀ ਦੇ ਟਾਕਰੇ ਵੀ।
ਸਾਡੇ ਇੱਧਰ ਕੁਝ ਨਹੀਂ ਹੈ ਜੀ, ਸੜਕ ਵੀ ਸਾਡੀ ਟੁੱਟ ਗਈ, ਸਾਡਾ ਇੱਧਰੋਂ ਕੱਟ ਆਊਟ ਹੀ ਹੋ ਗਿਆ ਅੱਗੋਂ। ਉੱਧਰੋਂ ਦੂਸਰੇ ਪਾਸੋਂ ਵੀ ਸੜਕ ਟੁੱਟ ਗਈ ਹੈ ਭਾਨੇ ਵਾਲੇ ਨੂੰ। ਜੀ। ਇੱਧਰੋਂ ਵੀ ਜਿੱਧਰ ਨੂੰ ਅਸੀਂ ਮੇਨ ਸਾਡਾ ਸੜਕ ਫਿਰੋਜ਼ਪੁਰ ਨੂੰ ਅਸੀਂ ਜਾਣਾ ਹੈ, ਇਹ ਸਾਡੀ ਸੜਕ ਇੱਧਰੋਂ ਵੀ ਟੁੱਟ ਚੁੱਕੀ ਹੈ।
ਸਾਡਾ ਤੇ ਇੱਥੇ ਬੁਰਾ ਹਾਲ ਹੈ, ਪਰ ਸਰਕਾਰ ਕੋਈ ਸਾਰ ਨਹੀਂ ਲੈਂਦੀ ਖਾਸ ਕਰਕੇ। ਕੋਈ ਇਹ ਨਹੀਂ ਹੈਗਾ ਵੀ ਇਹ ਅੱਜ ਇੱਥੇ ਖਰਾਬ ਹੋ ਰਹੇ ਨੇ, ਕੋਈ ਇਹਨਾਂ ਨੂੰ ਅਸੀਂ ਕੋਈ ਦੇਈਏ ਲਈਏ, ਕੋਈ ਸਹਾਰਾ ਬਣ ਜਾਵੇ। ਅਸੀਂ ਬੇਸਹਾਰੇ ਹਾਂ।
ਨਹੀਂ ਜੀ, ਅਜੇ ਤੱਕ ਕੋਈ ਰਾਹਤ ਨਹੀਂ ਪਹੁੰਚੀ ਜੀ। ਹੁਣੇ ਹੀ ਮੇਰੀ ਗੱਲ ਹੋਈ ਸੀ ਜੀਏ ਸਾਹਿਬ ਨਾਲ ਜੀ, ਉਹ ਕਹਿੰਦੇ ਤੁਹਾਨੂੰ ਪਹੁੰਚਾ ਦਾਂਗੇ, ਅਜੇ ਤੱਕ ਪਹੁੰਚੀ ਨਹੀਂ ਜੀ। ਜੀ। ਹਾਂਜੀ, ਕੋਈ ਫੀਡ ਨਹੀਂ ਆਈ ਸਾਡੇ ਕੋਲ, ਕੋਈ ਪਸ਼ੂ ਦਾ ਅਚਾਰ ਵਗੈਰਾ ਕੁਝ ਨਹੀਂ ਆਇਆ ਜੀ ਕੋਈ।
ਇਹ ਸਾਡਾ ਸਭ ਕੁਝ ਕੱਚਾ ਹੈ ਜੀ। ਜ਼ਮੀਨਾਂ ਕੱਚੀਆਂ ਨੇ, ਅਸੀਂ ਵੀ ਕੱਚੇ ਹਾਂ, ਪਿੰਡ ਕੱਚੇ ਨੇ। ਸਿਰਫ ਕਿਹੜੀਆਂ ਇੱਕ ਸਾਡੀਆਂ ਵੋਟਾਂ ਪੱਕੀਆਂ ਨੇ ਵੀ ਜਿਹੜੇ ਸਾਡੇ ਕੋਲੋਂ ਲੈ ਜਾਂਦੇ ਨੇ ਮੁੱਠਾ ਮੁੰਮਾ ਦੇ ਕੇ, ਉਦੋਂ ਬਾਅਦ ਸਾਡੀ ਕੋਈ ਸਾਰ ਨਹੀਂ।
ਜੀ ਐਮਐਲਏ ਪਿੱਛੇ ਪਿੱਛੇ ਰਹਿ ਜਾਂਦੇ ਨੇ ਜੀ, ਮੰਤਰੀ ਵੀ ਪਿੱਛੇ ਰਹਿ ਜਾਂਦੇ ਨੇ, ਕਹਾਣੀਆਂ ਕਰ ਜਾਂਦੇ ਨੇ ਜੀ, ਪ੍ਰੈਕਟੀਕਲੀ ਕੁਝ ਵੀ ਨਹੀਂ ਹੈ ਜੀ।
ਪਿੰਡ ਜੱਲੋਕੇ ਦੇ ਵਿੱਚ ਮੌਜੂਦ ਹਾਂ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਪਿੰਡ ਆ। ਪਿੰਡ ਨੂੰ ਦੋਵੇਂ ਪਾਸੋਂ ਪਾਣੀ ਨੇ ਘੇਰਿਆ ਹੋਇਆ, ਕਿਉਂਕਿ ਪਿੰਡ ਇੱਕ ਉੱਚੀ ਜਗ੍ਹਾ ਦੇ ਉੱਪਰ ਬਣਿਆ ਹੋਇਆ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਟਿੱਬੇ ਵਾਂਗ ਇੱਕ ਉੱਚੀ ਜਗ੍ਹਾ ਜਿੱਥੇ ਪਿੰਡ ਵਸਿਆ ਹੋਇਆ, ਪਰ ਪਿੰਡ ਦੇ ਦੋਵੇਂ ਪਾਸੇ ਪਾਣੀ ਆ ਜਿਹੜਾ ਉਹ ਵੱਡੀ ਮਾਤਰਾ ਦੇ ਵਿੱਚ ਵਗ ਰਿਹਾ। ਲੋਕ ਸੜਕਾਂ ਦੇ ਉੱਪਰ, ਸੜਕਾਂ ਟੁੱਟ ਰਹੀਆਂ ਨੇ, ਆਪਣੀਆਂ ਜਾਨਾਂ ਬਚਾਉਣ ਦੇ ਲਈ ਕੁਝ ਜਾ ਰਹੇ ਨੇ, ਕੁਝ ਆ ਰਹੇ ਨੇ। ਤਾਂ ਇੱਥੇ ਬਾਈ ਜੀ ਮੌਜੂਦ ਨੇ, ਪਿੰਡ ਦੇ ਲੋਕ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ, ਕਿਉਂਕਿ ਦੁਕਾਨਾਂ ਦੇ ਲਗਭਗ ਦੁਕਾਨਾਂ ਦੇ ਕੋਲ ਆ ਜਿਹੜਾ ਉਹ ਪਾਣੀ ਪਹੁੰਚ ਚੁੱਕਿਆ, ਤਾਂ ਪਾਣੀ ਦਾ ਵਹਾਅ ਵੀ ਲੋਕ ਕਹਿੰਦੇ ਕਿ ਸਵੇਰ ਤੋਂ ਆ ਜਿਹੜਾ ਉਹ ਵਧਿਆ ਹੋਇਆ। ਤਾਂ ਗੱਲਬਾਤ ਕਰਾਂਗੇ, ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਸ਼ਿੰਦਰਪਾਲ ਸਿੰਘ ਜੀ।
ਬਾਈ, ਕਿਵੇਂ, ਕਿੰਨੇ ਕੁ ਦਿਨ ਹੋ ਗਏ ਪਾਣੀ ਆਏ ਨੂੰ ਇੱਧਰਲੇ ਪਾਸੇ?
ਪਾਣੀ ਨੂੰ ਜੀ ਤਿੰਨ ਕੁ ਦਿਨ ਹੋ ਗਏ ਇੱਧਰ ਆਏ ਨੂੰ ਜੀ। ਜੀ। ਅੱਜ ਸਵੇਰ ਦਾ ਤਾਂ ਬਹੁਤ ਜ਼ਿਆਦਾ ਵਧਿਆ ਜੀ। ਜੀ। ਹਾਂਜੀ, ਇਸ ਤੋਂ ਪਹਿਲਾਂ ਜਿਹੜਾ ਖੇਤਾਂ 'ਚ ਸੀ ਜੀ, ਅੱਜ ਤਾਂ ਦੇਖ ਲਓ ਜੀ ਸਾਰੀਆਂ ਸੜਕਾਂ, ਪਿੰਡ ਦੇ ਚਾਰ ਚੁਫੇਰੇ ਪਾਣੀ, ਲਗਭਗ ਇੱਧਰ 10 ਤੋਂ 12 ਪਿੰਡ ਅੱਗੇ ਪੈਂਦੇ ਜੀ, ਸਭ ਪਿੰਡ ਦੇ ਵਿੱਚ ਚਾਰ ਚੁਫੇਰੇ ਪਾਣੀ ਹੋ ਗਿਆ, ਜਿਹੜਾ ਪਿੰਡ ਦੇ ਵਿੱਚ ਹੀ ਥੋੜ੍ਹਾ ਬਾਹਲਾ ਜਿਹੜੀ ਜਗ੍ਹਾ ਸੁੱਕੀ ਹੈ ਲੋਕਾਂ ਕੋਲੇ, ਉੱਥੇ ਬੈਠੇ ਸਾਰੇ।
ਜੀ।
ਹਾਂਜੀ।
ਤੁਹਾਡੇ ਬਾਈ ਇੱਧਰ ਤੁਸੀਂ ਕਹਿ ਰਹੇ ਹੋ ਕਿ ਪਿੰਡ ਦੇ ਦੋਵੇਂ ਪਾਸੇ ਪਾਣੀ ਆ, ਤੁਸੀਂ ਵਿਚਾਲੇ ਫਸੇ ਹੋਏ ਹੋ। ਫਿਰ ਜੇ ਪਾਣੀ ਦਾ ਵਹਾਅ ਵੱਧ ਗਿਆ, ਫਿਰ ਬਾਈ ਕੋਈ ਲੰਘਣ ਦਾ ਤਰੀਕਾ, ਕੋਈ ਕੀ ਪ੍ਰਬੰਧ ਸਰਕਾਰ ਨੇ ਕੋਈ ਕੀਤਾ?
ਨਹੀਂ, ਸਾਡੇ ਇੱਧਰ ਕੁਝ ਨਹੀਂ ਹੈ ਜੀ, ਸੜਕ ਵੀ ਸਾਡੀ ਟੁੱਟ ਗਈ, ਸਾਡਾ ਇੱਧਰੋਂ ਕੱਟ ਆਊਟ ਹੀ ਹੋ ਗਿਆ ਅੱਗੋਂ। ਉੱਧਰੋਂ ਦੂਸਰੇ ਪਾਸੋਂ ਵੀ ਸੜਕ ਟੁੱਟ ਗਈ ਹੈ ਭਾਨੇ ਵਾਲੇ ਨੂੰ। ਜੀ। ਇੱਧਰੋਂ ਵੀ ਜਿੱਧਰ ਨੂੰ ਅਸੀਂ ਮੇਨ ਸਾਡਾ ਸੜਕ ਫਿਰੋਜ਼ਪੁਰ ਨੂੰ ਅਸੀਂ ਜਾਣਾ ਹੈ, ਇਹ ਸਾਡੀ ਸੜਕ ਇੱਧਰੋਂ ਵੀ ਟੁੱਟ ਚੁੱਕੀ ਹੈ।
ਤੇ ਬਾਈ ਫਿਰ ਹੁਣ ਸੰਪਰਕ ਟੁੱਟਿਆ ਹੋਇਆ, ਕੋਈ ਪਸ਼ੂ ਢਾਂਡਾ ਰੱਖਿਆ ਹੋਣਾ, ਕੋਈ ਉਹਨਾਂ ਦੇ ਹਰੇ ਚਾਰੇ ਦਾ ਕੋਈ ਜਾਂ ਤੁਹਾਡੇ ਤੱਕ ਕੋਈ ਰਾਹਤ ਪਹੁੰਚ ਰਹੀ ਹੈ?
ਨਹੀਂ ਜੀ, ਅਜੇ ਤੱਕ ਕੋਈ ਰਾਹਤ ਨਹੀਂ ਪਹੁੰਚੀ ਜੀ।
ਹੁਣੇ ਹੀ ਮੇਰੀ ਗੱਲ ਹੋਈ ਸੀ ਜੀਐਸ ਸਾਹਿਬ ਨਾਲ ਜੀ, ਉਹ ਕਹਿੰਦੇ ਤੁਹਾਨੂੰ ਪਹੁੰਚਾ ਦਾਂਗੇ, ਅਜੇ ਤੱਕ ਪਹੁੰਚੀ ਨਹੀਂ ਜੀ।
ਜੀ।
ਹਾਂਜੀ, ਕੋਈ ਫੀਡ ਨਹੀਂ ਆਈ ਸਾਡੇ ਕੋਲ, ਕੋਈ ਪਸ਼ੂ ਦਾ ਅਚਾਰ ਵਗੈਰਾ ਕੁਝ ਨਹੀਂ ਆਇਆ ਜੀ, ਕੋਈ ਚਾਰਾ ਨਹੀਂ। ਇੱਧਰੋਂ ਭੁੱਲਰ ਸਾਹਿਬ ਨੇ।
ਭੁੱਲਰ ਸਾਹਿਬ ਨੇ। ਚਲੋ, ਉਹ ਵੀ ਨਾਲ ਸੀਗੇ, ਮੰਤਰੀ ਸਾਹਿਬ ਵੀ ਇੱਥੇ ਆਏ ਹੋਏ ਸੀ, ਸਿੰਗਲਾ ਸਾਹਿਬ। ਕੀ ਲੱਗਦਾ ਵੀ ਇੱਧਰ ਤੱਕ ਕੋਈ ਮੰਤਰੀ ਆਇਆ, ਕਿਸੇ ਐਮਐਲਏ ਨੇ ਆ ਕੇ ਸਾਰ ਲਈ ਹੈ ਤੁਹਾਡੀ?
ਨਹੀਂ ਜੀ, ਐਮਐਲਏ ਪਿੱਛੇ ਪਿੱਛੇ ਰਹਿ ਜਾਂਦੇ ਨੇ ਜੀ, ਮੰਤਰੀ ਵੀ ਪਿੱਛੇ ਰਹਿ ਜਾਂਦੇ ਨੇ, ਕਹਾਣੀਆਂ ਕਰ ਜਾਂਦੇ ਨੇ ਜੀ, ਪ੍ਰੈਕਟੀਕਲੀ ਕੁਝ ਵੀ ਨਹੀਂ ਹੈ ਜੀ। ਬਸ ਜਿਵੇਂ ਸੋਸ਼ਲ ਮੀਡੀਆ ਤੇ ਆਪਣੀ ਐਡ ਦੇ ਜਾਂਦੇ ਨੇ ਆ ਕੇ। ਭਗਵੰਤ ਮਾਨ ਨੇ ਇੱਥੇ ਆਉਣਾ ਸੀ ਜੀ, ਉਹ ਇਸੇ ਕਰਕੇ ਨਹੀਂ ਆਇਆ ਵੀ ਇਸ ਇਲਾਕੇ ਨੂੰ ਕੁਝ ਦੇਣਾ ਪੈਣਾ ਜੀ। ਸਾਡੇ ਇਲਾਕੇ ਦਾ ਜਿਹੜਾ ਮੇਨ ਮੰਗ, ਸਾਡੇ ਮੁੱਖ ਮੰਗ ਹੈ, ਸਾਡੇ ਜਿਹੜੀਆਂ ਜ਼ਮੀਨਾਂ ਨੇ ਉਹ ਜਿਹੜੀਆਂ ਰਜਿਸਟਰੀ ਨਹੀਂ ਹੈ, ਅਨਰਜਿਸਟਰਡ ਕੱਚੀਆਂ ਜ਼ਮੀਨਾਂ ਨੇ, ਜਿਹੜੀ ਬਾਦਲ ਸਾਹਿਬ ਨੇ ਲਾਅ ਬਣਾਇਆ ਸੀ ਇਹ ਪੱਕੀਆਂ ਕਰਨ ਵਾਸਤੇ। ਇਸ ਤੋਂ ਬਾਅਦ ਜਿਹੜੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਉਹ ਮਤਲਬ ਸਾਡੇ ਉਹ ਅੱਗੇ ਲਾਗੂ ਨਹੀਂ ਕੀਤਾ ਇਹਨਾਂ ਨੇ, ਤੇ ਜਿਹੜੀਆਂ ਸਾਡੇ ਨਾਲ ਗਰਦੌਰੀਆਂ ਸੀ ਉਹ ਵੀ ਉਲਟਾ ਸਾਡੀਆਂ ਇਹਨਾਂ ਨੇ ਤੋੜਤੀਆਂ। ਪਿਛਲੀ
ਉਹ ਤਾਂ ਕਹਿੰਦੇ ਜੀ ਜੇ ਕਿਸੇ ਦੀ ਕਹਿੰਦੇ ਮੁਰਗੀ ਮਰ ਗਈ, ਮੁਰਗੀ ਤੱਕ ਦਾ ਮੁਆਵਜ਼ਾ ਮਿਲਣਾ ਕਹਿੰਦੇ ਲੋਕਾਂ ਨੂੰ ਜੀ। 23 ਦੇ ਵਿੱਚ ਉਹਨਾਂ ਨੇ ਕਿਹਾ ਜਦੋਂ ਸਰਕਾਰ ਸੀ, ਕਹਿੰਦੇ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕੋਈ ਮੁਆਵਜ਼ਾ?
ਜੇ ਇਹ ਗੱਲ ਕਹਿੰਦੇ ਨੇ ਮੁਰਗੀ ਤੱਕ ਵੀ ਦਿਆਂਗੇ ਮੁਆਵਜ਼ਾ, ਸਾਡੀਆਂ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਦਾ ਪੈਸਾ ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਨੂੰ 22 ਕਰੋੜ ਮਿਲਿਆ, ਉਹ ਕਿੱਧਰ ਗਿਆ ਜੀ? ਸਾਨੂੰ ਦੱਸੇ ਸਰਕਾਰ, ਸਾਨੂੰ ਦੱਸੇ। ਇੱਥੇ ਸਾਡਾ ਜਦ ਇੱਥੇ ਪ੍ਰਸ਼ਾਸਨ ਸਾਰਾ, ਐਸਡੀਐਮ, ਤਹਿਸੀਲਦਾਰ, ਪਟਵਾਰੀ, ਡੀਸੀ ਤੱਕ, ਹਰ ਇੱਕ ਐਮਐਲਏ, ਮਿਨਿਸਟਰ ਸਭ ਨੂੰ ਪਤਾ ਵੀ ਇੱਥੇ ਪਾਣੀ ਆਇਆ, ਪਾਣੀ ਦੇ ਨਾਲ ਫਸਲਾਂ ਬਰਬਾਦ ਹੋਈਆਂ, ਲੋਕਾਂ ਦੀਆਂ ਜਾਨੀ ਮਾਲੀ ਨੁਕਸਾਨ ਹੋਇਆ, ਪਸ਼ੂ ਢੰਡਾ ਖਰਾਬ ਹੋਏ, ਅਸੀਂ ਇੱਥੇ ਬੜੇ ਔਖਿਆਈ 'ਚ ਦਿਨ ਕੱਟੇ। ਸਰਕਾਰ ਨੇ ਸਿਰਫ ਗੱਲਾਂ ਕੀਤੀਆਂ ਜੀ, ਪ੍ਰੈਕਟੀਕਲੀ ਕੋਈ ਇੱਥੇ ਪੂਰੀ ਨਹੀਂ ਹੋਈ ਜੀ। ਪਤਾ ਨਹੀਂ ਕਿੱਥੇ ਮੁਰਗੀਆਂ ਕਿਹੜੀਆਂ ਉਹਦੀਆਂ ਮਰੀਆਂ ਹੋਈਆਂ ਜਿਹੜੀਆਂ ਨੂੰ ਮੁਆਵਜ਼ਾ ਦਿੰਦਾ ਫਿਰਦਾ। ਸਾਨੂੰ ਤਾਂ ਐਂ ਲੱਗਦਾ ਜਿਵੇਂ ਮੀਟ ਦੀ ਦੁਕਾਨ ਤੇ ਜਾਂਦਾ ਹੋਣਾ ਕਿਤੇ, ਉੱਥੇ ਜਿਹੜੀ ਕੱਟ ਕੇ ਦਿੰਦੇ ਨੇ ਉਹਨੂੰ, ਉਹਦਾ ਮੁਆਵਜ਼ਾ ਦਿੱਤਾ ਹੋਣਾ ਉਹਨੂੰ ਵੀ ਆਹ 150 ਰੁਪਏ ਕਿਲੋ, 200, ਆਹ ਤੂੰ ਰੱਖ ਲੈ, ਬਾਕੀ ਪਬਲਿਕ ਨੂੰ ਤਾਂ ਇਹਨਾਂ ਨੇ ਕੁਝ ਨਹੀਂ ਦਿੱਤਾ।
ਤੁਹਾਡੀ ਉਮਰ ਕਾਫੀ ਲੱਗਦੀ ਹੈ ਜੀ, ਕਿੰਨੇ ਕੁ ਵਾਰ ਪਾਣੀ ਆ ਚੁੱਕਿਆ ਇੱਥੇ ਪਹਿਲਾਂ?
ਪਾਣੀ ਤੇ ਜੀ ਬੜੇ ਕਾਫੀ ਚੁੱਕਦਾ ਆ ਚੁੱਕੇ ਨੇ, ਅਣਗਿਣਤੀ ਵਿੱਚ ਵੇਖ ਚੁੱਕੇ ਹਾਂ, ਲੜਾਈਆਂ ਦੇ ਟਾਕਰੇ ਵੀ ਤੇ ਪਾਣੀ ਦੇ ਟਾਕਰੇ ਵੀ।
ਜੀ। ਜੀ, ਜਦੋਂ ਜੰਗ ਲੱਗਦੀ ਹੈ ਜੀ, ਉਦੋਂ ਵੀ ਅਕਸਰ ਪਿੰਡ ਇਹ ਵਿਹਲੇ ਕਰਾ ਦਿੱਤੇ ਜਾਂਦੇ ਆ।
ਉਦੋਂ ਵੀ ਜ਼ਿਆਦਾ ਤੰਗੀ ਹੋਈ। ਹੁਣ ਤਾਂ ਕੋਈ ਪਿੰਡਾਂ 'ਚ ਮਾੜੇ ਮਾੜੇ ਬੱਚੇ ਬੁੱਚੇ ਸਾਰੇ ਬੈਠੇ ਨੇ, ਉਦੋਂ ਤਾਂ ਸਭ ਨੂੰ ਹੀ ਨਿਕਲਣਾ ਪੈਂਦਾ।
ਜੀ।
ਤੇ ਸਾਡਾ ਤੇ ਇੱਥੇ ਬੁਰਾ ਹਾਲ ਹੈ, ਪਰ ਸਰਕਾਰ ਕੋਈ ਸਾਰ ਨਹੀਂ ਲੈਂਦੀ ਖਾਸ ਕਰਕੇ। ਕੋਈ ਇਹ ਨਹੀਂ ਹੈਗਾ ਵੀ ਇਹ ਅੱਜ ਇੱਥੇ ਖਰਾਬ ਹੋ ਰਹੇ ਨੇ, ਕੋਈ ਇਹਨਾਂ ਨੂੰ ਅਸੀਂ ਕੋਈ ਦੇਈਏ ਲਈਏ, ਕੋਈ ਸਹਾਰਾ ਬਣ ਜਾਵੇ। ਅਸੀਂ ਬੇਸਹਾਰੇ ਹਾਂ।
ਜੀ।
ਇਹ ਸਾਰਾ ਹੀ ਸਾਡਾ ਸਭ ਕੁਝ ਕੱਚਾ ਹੈ।
ਜੀ।
ਜ਼ਮੀਨਾਂ ਕੱਚੀਆਂ ਨੇ, ਅਸੀਂ ਵੀ ਕੱਚੇ ਹਾਂ, ਪਿੰਡ ਕੱਚੇ ਨੇ। ਸਿਰਫ ਕਿਹੜੀਆਂ ਇੱਕ ਸਾਡੀਆਂ ਵੋਟਾਂ ਪੱਕੀਆਂ ਨੇ ਵੀ ਜਿਹੜੇ ਸਾਡੇ ਕੋਲੋਂ ਲੈ ਜਾਂਦੇ ਨੇ ਮੁੱਠਾ ਮੁੰਮਾ ਦੇ ਕੇ, ਉਦੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੈਂਦਾ।
ਜੀ, ਜੀ।
ਤੇ ਸਾਡਾ ਤਾਂ ਇਹ ਬੁਰਾ ਹਾਲ ਹੈ।
ਕਿੰਨੇ ਕੁ ਲੋਕ ਆ ਇੱਧਰ ਪਿੰਡ ਦੇ ਵਿੱਚ, ਆਬਾਦੀ ਕਿੰਨੀ ਕੁ ਹੈ, ਕਿੰਨੇ ਕੁ ਲੋਕ ਨੇ ਜੀ?
ਲੋਕ ਤਾਂ ਇੱਥੇ ਲੱਖਾਂ ਬੈਠੇ ਨੇ, 15-20 ਪਿੰਡ ਨੇ ਸਾਡੀ ਇਹ ਜਿਹੜੇ ਇਹ ਹੈਡ ਦੇ ਅੰਦਰ।
ਸਾਰੇ ਡੁੱਬੇ ਹੋਏ ਆ?
ਸਾਰੇ ਹੀ ਡੁੱਬੇ ਹੋਏ ਨੇ।
ਜੀ।
ਪਾਣੀ ਦੇ ਘੇਰੇ ਵਿੱਚ ਨੇ। ਕੋਈ ਕਿੰਨਾ ਦਾ ਕੋਈ ਸਰਦਾ ਹੈ, ਉਹਨਾਂ ਉੱਚੀਆਂ ਥਾਵਾਂ ਕਰ ਲੈਣ ਥੋੜ੍ਹੀਆਂ ਘਣੀਆਂ, ਜਿਨ੍ਹਾਂ ਦੇ ਨਹੀਂ, ਉਹ ਘਰਾਂ ਵਿੱਚ ਵੀ ਪਾਣੀ ਹੈਗਾ।
ਜੀ। ਫਿਰ ਗੁਜ਼ਾਰਾ ਕਿਵੇਂ? ਕਿਉਂਕਿ ਥੋੜ੍ਹਾ ਬਹੁਤਾ ਅਨਾਜ ਜੋੜਿਆ ਹੁੰਦਾ ਖਾਣ ਵਾਸਤੇ, ਪਸ਼ੂ ਢਾਂਡਾ ਹੁੰਦਾ, ਫਿਰ ਉਹਦਾ ਪ੍ਰਬੰਧ ਕਿਵੇਂ ਆ ਜੀ, ਕਿਵੇਂ ਆ?
ਕਈ ਪਸ਼ੂ ਤਾਂ ਸਾਡੇ ਕੋਲੋਂ ਭੁੱਖਾਂ ਨਾਲ ਮਰ ਜਾਂਦੇ ਨੇ।
ਤੇ ਕਈ ਸਾਡੇ ਕੋਲ ਲੁੜ੍ਹ ਵੀ ਜਾਂਦੇ ਨੇ ਤੇ ਅਸੀਂ ਵੀ ਬੱਚੇ, ਕਈ ਸਾਡੇ ਕੋਲ ਬੱਚੇ ਲੁੜ੍ਹੇ ਫੜੀ ਦੇ ਨੇ। ਪਿਛਲੀ ਵਾਰੀ ਵੀ ਇੱਥੋਂ ਬੜੇ ਔਖੇ ਹੋ ਕੇ ਬੱਚੇ ਲੰਘਾਉਂਦੇ ਰਹੇ ਤੇ ਕੋਈ ਸਾਨੂੰ ਕਿਸੇ ਨੇ ਬੇੜੀ ਨਹੀਂ ਦਿੱਤੀ, ਕੋਈ ਸਾਡੀ ਕਿਸੇ ਸਾਰ ਕੁਛ।
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਪ੍ਰਬੰਧ ਬਹੁਤ ਕੀਤਾ ਹੋਇਆ। ਇੱਥੇ ਮੰਤਰੀ ਸਾਹਿਬ ਆਏ ਸੀ, ਕਹਿੰਦੇ ਅਸੀਂ ਪ੍ਰਬੰਧ ਬਹੁਤ ਕੀਤਾ, ਤਾਂ ਹੀ ਐਤਕੀ ਨੁਕਸਾਨ ਘੱਟ ਹੋਇਆ ਕਹਿੰਦੇ।
ਨੁਕਸਾਨ ਘੱਟ ਕੋਈ ਨਹੀਂ ਆ, ਹੁਣ ਘੱਟ ਹੋਇਆ ਪਿਆ ਸਾਰਾ ਕੁਛ ਆ, ਤੁਸੀਂ ਦੇਂਦੇ ਪਏ ਜੇ। ਉਹ ਮੰਤਰੀ ਕਿੱਥੇ, ਉਹਨੂੰ ਕਿਹੜਾ ਦਿਸਦਾ ਵੀ ਨਹੀਂ ਨੁਕਸਾਨ ਹੋਇਆ ਜੀ? ਉਹਨੂੰ ਇੱਕ ਵਾਰੀ ਇੱਧਰ ਲਿਜਾ ਤੇ ਵੇਖਣਾ ਇਲਾਕੇ ਵਿੱਚ ਨੁਕਸਾਨ ਹੈ ਕਿ ਨਹੀਂ ਹੈ। ਆਵਦੇ ਘਰ ਨੂੰ ਲੱਗੇ ਨਾ ਕਿੱਲੇ, ਸਿਆਣੇ ਕਹਿੰਦੇ ਨੇ ਕਿੱਲੇ ਅਗਲੇ ਦੇ ਕੱਲੇ ਤੇ ਮਾਰੀਏ, ਉਹ ਨਹੀਂ ਪਤਾ ਲੱਗਦਾ, ਕਿੱਲੇ ਆਵਦੇ ਠੁੱਕੇ ਨੇ ਫਿਰ ਪਤਾ ਲੱਗਦਾ ਵੀ ਪੀੜ ਹੁੰਦੀ ਕਿ ਨਹੀਂ ਹੁੰਦੀ। ਜਿਨ੍ਹਾਂ ਦੇ ਫਸਲ, ਜਿਨ੍ਹਾਂ ਦੇ ਘਰ, ਜਿਹੜੇ ਬੱਚੇ ਰੁਲਦੇ ਫਿਰਦੇ ਨੇ, ਮਾਲ ਡੰਗਰ ਭੁੱਖੇ ਬੈਠੇ ਨੇ, ਪੀੜ ਤਾਂ ਉਹਨਾਂ ਨੇ, ਉਹਨਾਂ ਨੂੰ ਕੀ ਉੱਥੇ ਤਾਂ ਉਹਨਾਂ ਵੇਖ ਕੇ ਚੱਲ ਜੀ। ਅਸੀਂ ਸਾਰਾ ਕੁਝ ਕਰ ਰਹੇ ਹਾਂ, ਬੜਾ ਬਹੁਤ ਕੁਝ ਦੇ ਆਏ ਹਾਂ। ਕੋਈ ਪੰਜੀ ਅੱਜ ਤੱਕ ਨਹੀਂ ਕਿਸੇ ਦਿੱਤੀ ਇੱਥੇ।
ਬਾਈ ਜੀ, ਬੱਚੇ ਵੀ ਪੜਨ ਜਾਂਦੇ ਹੋਣਗੇ ਸਕੂਲ, ਹੁਣ ਫਿਰ ਬਿਲਕੁਲ ਸੰਪਰਕ ਟੁੱਟਿਆ?
ਸਕੂਲ ਹਾਂਜੀ ਬੰਦ ਨੇ ਜੀ, ਕਿਉਂਕਿ ਟੀਚਰ ਨਹੀਂ ਆ ਸਕਦੇ ਸ਼ਹਿਰ ਤੋਂ। ਇਸ ਕਰਕੇ ਮਤਲਬ ਲਗਭਗ ਸਾਰੇ ਸਕੂਲ ਬੰਦ ਨੇ ਸਾਡੇ ਇੱਧਰ ਏਰੀਏ ਦੇ।
ਫਿਰ ਕੋਈ ਪ੍ਰਬੰਧ ਨਹੀਂ ਸਰਕਾਰ ਦੇ ਵੱਲੋਂ?
ਇੱਧਰ ਤਾਂ ਫਿਰ ਹੋ ਹੀ ਨਹੀਂ ਸਕਦਾ ਜੀ ਕੋਈ, ਟੀਚਰ ਸ਼ਹਿਰ ਤੋਂ ਆਉਣੇ ਸਾਰੇ ਜੀ।
ਨਹੀਂ, ਵੈਸੇ ਵੀ ਮੰਨ ਲਓ ਕੋਈ ਰਾਹਤ ਕੈਂਪ, ਮੰਨ ਲਓ ਜਿਵੇਂ ਹੁਣ ਤੁਸੀਂ ਅੱਜ ਦੱਸ ਰਹੇ ਵੀ ਪਾਣੀ ਦਾ ਵਹਾਅ ਚੜ ਗਿਆ ਅੱਜ, ਅੱਗੇ ਨਾਲੋਂ ਥੋੜਾ ਉੱਚਾ ਹੋ ਗਿਆ, ਹੁਣ ਤੱਕ ਲੋਕਾਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢ ਕੇ ਰਾਹਤ ਕੈਂਪਾਂ ਦੇ ਵਿੱਚ ਲਿਜਾਣਾ ਚਾਹੀਦਾ ਸੀ।
ਰਾਹਤ ਕੈਂਪ ਪਿੱਛੇ ਦੱਸ ਰਹੇ ਜੀ ਲਾਏ ਜੀ, ਸਾਡੇ ਤਾਂ ਇੱਥੋਂ ਕੋਈ ਗਿਆ ਨਹੀਂ ਜੀ। ਜੀ। ਹਾਂਜੀ, ਸਾਡੇ ਤਾਂ ਇਦਾਂ ਹੈ ਜੀ, ਹੁਣ ਬਾਲੀ ਬੱਚਾ ਜਾਣਾ ਜੀ ਕਿਤੇ ਅੱਗੇ, ਕਿਤੇ ਰਹਿਣ ਖੜਨ ਦਾ, ਕਿਤੇ ਕੋਈ ਨਹਾਣ ਧੋਣ ਦਾ, ਕੋਈ ਬੀਬੀਆਂ ਵਾਸਤੇ ਕੋਈ ਪ੍ਰਾਈਵੇਸੀ, ਕੋਈ ਕੁਝ, ਕਈ ਤਰ੍ਹਾਂ ਦੀਆਂ ਗੱਲਾਂ ਨੇ ਜੀ।
ਹਾਂ, ਬਹੁਤ ਸਾਰੀਆਂ ਬੀਬੀਆਂ ਨੂੰ, ਬੱਚੇ ਹੋਣ ਵਾਲੇ ਨੇ ਉਹਨਾਂ ਦਾ।
ਇਸ ਕਰਕੇ ਜੀ ਨਹੀਂ ਕੋਈ ਵੀ ਜਾ ਰਿਹਾ, ਇਸ ਕਰਕੇ ਪਿੰਡਾਂ ਵਾਲੇ ਪਿੰਡਾਂ 'ਚ ਹੀ ਬੈਠੇ ਨੇ। ਤੁਸੀਂ ਜਿਹੜੀ ਗੱਲ ਮੰਤਰੀ ਦੀ ਕੀਤੀ ਹੈ ਜੀ, ਮੰਤਰੀ ਸਾਡੇ ਕੋਲੇ ਪਹਿਲੇ ਵੀ ਥੋੜੇ ਦਿਨ ਇਹੀ ਗੋਇਲ ਜੀ ਆਏ ਸੀ, ਬਸ ਇਹੀ ਕਹਿ ਗਏ ਨੇ ਵੀ ਜਿਹੜੇ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨੇ ਕਿਉਂ ਨਹੀਂ ਆਹ ਕੰਮ ਕੀਤਾ, ਬਸ।
ਹਾਂ, ਉਹਨਾਂ ਕਹਾ ਤੁਸੀਂ ਵੀ ਨਾ ਕਰਿਓ ਫਿਰ।
ਇਹ ਨਾ ਇਹ ਹਾਲਾਤ ਦੇਖੋ, ਜਦੋਂ ਕਿ ਇਹ ਗੱਲ ਕਹਿ ਕੇ ਸਾਨੂੰ ਪਤਾ ਲੱਗ ਹੀ ਗਿਆ। ਜਦੋਂ ਤੁਸੀਂ, ਅਸੀਂ ਮੰਨ ਲਓ ਸਾਡੀ ਪਬਲਿਕ ਨੇ ਕਿਹਾ ਵੀ ਸਾਡੇ ਆਹ ਕੰਮ ਤੁਸੀਂ ਕਰੋ, ਸਾਡਾ ਇਲਾਕਾ ਹਰ ਸਾਲ ਡੁੱਬਦਾ, ਹਰ ਸਾਲ ਲਗਭਗ ਹੀ, ਜਦ ਵੀ ਫਲੱਡ ਆਉਂਦਾ ਸਾਡਾ ਇਲਾਕਾ ਸਾਰਾ ਹੀ ਡੁੱਬਦਾ, ਸਾਰੇ ਪਿੰਡ ਹੀ ਡੁੱਬਦੇ ਨੇ। ਸਾਡਾ ਨੁਕਸਾਨ ਹਰ 1-2 ਸਾਲ ਜੇ ਕਿਸੇ ਵੇਲੇ ਬਚ ਗਿਆ ਤਾਂ ਉਸ ਤੋਂ ਅਗਲੀ ਵਾਰ ਜਦੋਂ ਆਉਂਦਾ, ਅਗਲਾ ਪਿਛਲਾ ਸਾਰਾ ਇੱਕੋ ਵਾਰੀ ਹਿਸਾਬ ਬਰਾਬਰ ਕਰ ਜਾਂਦਾ। ਉਹ ਮੰਤਰੀ ਦਾ ਕਹਿਣਾ ਇਹ ਸੀ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਉਹ ਕਿਉਂ ਨਹੀਂ ਕਰਕੇ ਗਈਆਂ? ਇਹਦਾ ਮਤਲਬ ਇਹ ਸਰਕਾਰ ਚਾਹੁੰਦੀ ਹੈ ਵੀ ਜਿਵੇਂ ਸਰਕਾਰਾਂ ਉਹ ਨਹੀਂ ਮੰਨ ਲਓ ਕਰਕੇ ਗਈਆਂ ਤੇ ਇਹ ਵੀ ਨਹੀਂ ਕਰਨਗੇ ਜੀ।
ਬਾਈ, ਹੁਣ ਇਲੈਕਸ਼ਨ ਵੀ ਕਹਿੰਦੇ 27 ਚ ਆ ਰਹੇ ਆ, ਫਿਰ ਉਦੋਂ ਲਾਉਂਗੇ ਹਿਸਾਬ ਕਿਤਾਬ ਵੀ ਜਦੋਂ ਅਸੀਂ ਡੁੱਬੇ ਬੈਠੇ ਸੀ ਉਦੋਂ ਕੋਈ ਨਹੀਂ ਪਹੁੰਚਿਆ?
ਇਹ ਤਾਂ ਹੁਣ ਤੁਸੀਂ ਦੇਖ ਲਓ ਜੀ, ਇਦਾਂ ਹੀ ਜਿਵੇਂ ਲੋਕਾਂ ਨੂੰ ਇਹ ਮੂਰਖ ਬਣਾਈ ਫਿਰਦੇ ਲੋਕ, ਇਹਨਾਂ ਨੂੰ ਛਿੱਤਰ ਪੋਲੇ ਚਲਾਉਣਗੇ ਜੀ ਇਹਨਾਂ ਦੇ। ਅੱਜ ਹੁਣ ਸੀਐਮ ਸਾਹਿਬ ਦਾ ਜਦ ਕਿ ਪ੍ਰੋਗਰਾਮ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਸਾਡੇ ਇਲਾਕੇ 'ਚ ਆਉਂਦਾ, ਸਾਨੂੰ ਪਬਲਿਕ ਨੂੰ ਉਮੀਦ ਸੀ ਕੋਈ ਸਾਨੂੰ ਸੌਗਾਤ ਮਿਲੇਗੀ। ਸਾਡੇ ਜਿਵੇਂ ਪੁਲ ਟੁੱਟ ਜਾਂਦੀ ਹਰ ਵਾਰ, ਸਾਨੂੰ ਇਹ ਸੀ ਵੀ ਚਲੋ ਸਾਡੇ ਇਹ ਹੋ ਜਾਏਗਾ, ਸਾਡੀਆਂ ਜ਼ਮੀਨਾਂ ਕੱਚੀਆਂ ਦਾ ਮਸਲਾ ਸੀ, ਇਹ ਹੋ ਜਾਏਗਾ। ਕੋਈ ਵੀ ਕਿਸੇ ਤਰ੍ਹਾਂ ਦਾ ਕੁਝ ਨਾ ਕੁਝ ਸਾਨੂੰ ਉਮੀਦਾਂ ਸੀ ਵੀ ਕੋਈ ਨਾ ਕੋਈ ਜੇ ਸੀਐਮ ਆਉਣਗੇ ਪੰਜਾਬ ਦੇ, ਕੁਝ ਸਾਨੂੰ ਦੇ ਕੇ ਜਾਣਗੇ, ਪਰ ਉਹਨਾਂ ਨੇ ਵੀ ਮਤਲਬ ਗੁੰਗਲੂਆਂ ਤੇ ਮਿੱਟੀ ਲਾਹਣ ਵਾਲੀ ਗੱਲ ਕੀਤੀ ਏ। ਇਧਰੋਂ ਬਰਿੰਦਰ ਗੋਇਲ ਨੂੰ ਭੇਜਤਾ ਵੀ ਮਾੜਾ ਜਿਹਾ ਉੱਪਰ ਗੱਡੀ ਤੇ ਬੈਠੇ ਬੈਠੇ ਗੱਟੀ ਰਾਜੋਕੇ ਤੋਂ ਵਾਪਸ ਕਰ ਆਓ। ਤੇ ਬਾਕੀ ਜਿਵੇਂ ਪਿੰਡਾਂ 'ਚ ਗੱਟੀ ਰਾਜੋਕੇ ਇੱਕ ਪਿੰਡ ਏ, ਇਧਰ ਨੂੰ ਜਿਹੜੇ 20 ਪਿੰਡ ਪੈਂਦੇ ਨੇ, ਇਧਰ ਨੂੰ ਗੇੜਾ ਕਿਉਂ ਨਹੀਂ ਲੱਗਿਆ?
ਜੀ।
ਜਦ ਕਿ ਨਾ ਮੰਤਰੀ ਆਇਆ, ਤੁਸੀਂ ਜਿਹੜੇ ਡਿਪਾਰਟਮੈਂਟ ਤੁਹਾਡਾ, ਤੁਸੀਂ ਡਿਪਾਰਟਮੈਂਟ ਦੇ ਅਕੋਰਡਿੰਗ ਤਾਂ ਤੁਹਾਨੂੰ ਚਾਹੀਦਾ ਨਾ ਸਾਰੇ ਪਿੰਡਾਂ 'ਚ ਵੇਖਦੇ।
ਕਿਸ ਤਰ੍ਹਾਂ ਦੇ ਪ੍ਰਬੰਧ ਮੰਗਦੇ ਹੋ ਸਰਕਾਰ ਤੋਂ ਫਿਰ?
ਸਰਕਾਰ ਤੋਂ ਪ੍ਰਬੰਧ ਇਹੀ ਨੇ ਜੀ, ਦਰਿਆ ਦਾ ਜਿਹੜਾ ਉਹ ਪੱਕਾ ਬੰਦੋਬਸਤ ਕੀਤਾ ਜਾਵੇ, ਸਾਈਡਾਂ ਤੇ ਉਹਨੂੰ ਜਿਵੇਂ ਸਫਾਈ ਹੋਣੀ ਚਾਹੀਦੀ ਏ, ਸਾਈਡਾਂ ਤੇ ਨੋਚਾਂ ਬਣਾਈਆਂ ਜਾਣ, ਸਾਈਡ ਪੱਕੀ ਕੀਤੀ ਜਾਵੇ ਸਾਡੀ ਦੋਨਾਂ ਪਾਸੋਂ। ਅਸੀਂ ਇਹ ਨਹੀਂ ਕਹਿੰਦੇ ਵੀ ਇੱਧਰੋਂ ਹੋਵੇ ਜਾਂ ਉੱਧਰੋਂ ਹੋਵੇ, ਦੋਨਾਂ ਸਾਈਡਾਂ ਤੋਂ ਪੱਕੀ ਕੀਤੀ ਜਾਵੇ। ਸਾਡੇ ਜਿਹੜੀਆਂ ਪੁਲਾਂ ਨੇ, ਦੋ ਪੁਲਾਂ ਨੇ, ਦੋ ਪੁਲਾਂ ਕਰਕੇ ਅਸੀਂ ਪਬਲਿਕ ਸਾਰੀ ਖਰਾਬ ਹੁੰਦੀ ਹੈ। ਤੁਸੀਂ ਪਿੱਛੇ ਦੇਖੀ ਹਜ਼ਾਰਾ ਵਾਲੀ ਜਿਹੜੀ ਪੁਲ ਹੈ, ਉਹ ਜਦੋਂ ਟੁੱਟ ਜਾਂਦੀ ਹੈ ਤਾਂ ਸਾਡੇ 20-22 ਪਿੰਡਾਂ ਦਾ ਪਿੰਡ ਸੰਪਰਕ ਹੀ ਟੁੱਟ ਜਾਂਦਾ ਸ਼ਹਿਰ ਨਾਲੋਂ। ਉਸ ਤੋਂ ਬਾਅਦ ਤਾਂ ਸਾਡਾ ਰਸਤਾ ਹੀ ਨਹੀਂ ਰਹਿ ਜਾਂਦਾ ਕੋਈ।
ਬਾਈ, ਜੇ ਮੰਨ ਲਓ ਇਸ ਤਰ੍ਹਾਂ ਹੀ ਰਿਹਾ ਵੀ ਮੰਨ ਲਓ ਕੋਈ ਰਾਹਤ ਵੀ ਨਹੀਂ ਪਹੁੰਚ ਰਹੀ, ਹੋਰ ਚਲੋ ਕੋਈ ਮਹੀਨੇ ਤੱਕ ਕੋਈ ਮੰਨ ਲਓ ਜੇ ਜਿਹੜੇ ਘਰਾਂ ਕੋਲੇ ਹੁਣ ਰਾਸ਼ਨ ਮੁੱਕ ਗਿਆ, ਫਿਰ ਉਹਨਾਂ ਦਾ ਪ੍ਰਬੰਧ ਕੀ ਹੈ ਬਾਈ?
ਬਸ ਇਦਾਂ ਹੀ ਹੈ ਜੀ, ਹੁਣ ਸਾਡੇ ਇੱਕ ਦੂਸਰੇ ਨਾਲ ਹੀ ਆ, ਅਸੀਂ ਇੱਕ ਦੂਸਰੇ ਨਾਲ ਰਲ ਮਿਲ ਕੇ ਚਲਾਵਾਂਗੇ ਜਿੰਨੇ ਦਿਨ ਚੱਲਿਆ ਜੀ। ਹੁਣ ਅੱਜ ਇਹਨਾਂ ਨੇ ਸੁੱਕਾ ਰਾਸ਼ਨ ਭੇਜਿਆ ਜਿਹੜਾ ਮਤਲਬ ਨਾ ਮਾਤਰ ਦੇ ਲਗਭਗ, ਹਾਂਜੀ, 200 ਰੁਪਏ ਦਾ ਲਗਭਗ ਹੋਏਗਾ ਸਮਾਨ। ਤੇ ਪਸ਼ੂਆਂ ਵਾਸਤੇ ਫੀਡ ਕਹੀ ਹੈ ਜੀ, ਅਚਾਰ ਕਿਹਾ ਜੀ, ਉਹ ਸਾਡੇ ਤੱਕ ਇੱਥੇ ਨਹੀਂ ਪਹੁੰਚਿਆ ਜੀ। ਕਿਉਂਕਿ ਪਸ਼ੂਆਂ ਜਿਹੜਾ, ਇਨਸਾਨ ਤਾਂ ਚਲੋ ਆਪਣੇ ਦਾਣੇ ਰੱਖੇ ਆ, ਜਿਹੜੇ ਪਸ਼ੂਆਂ ਵਾਸਤੇ ਚਾਰਾ ਉਹ ਬਿਲਕੁਲ ਨਹੀਂ। ਫੀਡ ਤਾਂ ਉਹਨਾਂ ਨੂੰ ਚਾਹੀਦੀ ਹੈ, ਜਾਂ ਦੁਧਾਰੂ ਪਸ਼ੂ ਹੈ ਜਾਂ ਭਾਵੇਂ ਫੰਡਰੀ ਹੈ, ਫਿਰ ਵੀ ਅਫਸਰ ਹਾਂਜੀ, ਹਾਂਜੀ, ਪਸ਼ੂ ਵਾਸਤੇ, ਜੀਆ ਜੰਤ ਵਾਸਤੇ ਸਭ ਕੁਝ ਸਹੂਲਤ ਚਾਹੀਦੀ ਹੈ ਜੀ।
ਖਾਣਾ ਤਾਂ ਹੈਗਾ।
ਹਾਂ, ਅਜੇ ਤੱਕ ਤਾਂ ਸਾਡੇ ਜਿਵੇਂ ਆ ਸੰਪਰਕ ਟੁੱਟ ਗਿਆ, ਸਾਨੂੰ ਬੇੜੀ ਵੀ ਚਾਹੀਦੀ, ਇੱਥੇ ਬੇੜੀ ਦੇਣ ਸਾਨੂੰ। ਅਜੇ ਤੱਕ ਸਾਨੂੰ ਬੇੜੀ ਵੀ ਨਹੀਂ ਸਾਡੇ ਤੱਕ ਲੈ ਕੇ ਪਹੁੰਚੇ।
ਸੋ ਦੋਸਤੋ, ਇਹ ਸੀ ਗਰਾਊਂਡ ਰਿਪੋਰਟ ਹੈ ਇਹ ਉਸ ਏਰੀਏ ਦੀ ਜਿੱਥੇ ਲਗਭਗ ਏਰੀਆ ਪਾਣੀ ਨੇ ਘੇਰਿਆ ਹੋਇਆ। ਤਾਂ ਜਿੱਥੇ ਸੀਐਮ ਭਗਵੰਤ ਮਾਨ ਹੋਣੀ ਇਹ ਕਹਿ ਰਹੇ ਆ ਕਿ ਬਹੁਤ ਕੰਮ ਹੋ ਰਿਹਾ ਸਾਡੀ ਸਰਕਾਰ ਦੇ ਵਿੱਚ, ਬਹੁਤ ਪ੍ਰਬੰਧ ਕੀਤੇ ਹੋਏ ਨੇ, ਪਰ ਲੋਕ ਅਸਲ ਦੇ ਵਿੱਚ ਇਹ ਲੋਕਾਂ ਦੇ ਮਨਾਂ ਦੇ ਵਿੱਚ, ਇਹਨਾਂ ਦੀਆਂ ਅੱਖਾਂ ਦੇ ਵਿੱਚ ਦਰਦ ਦਿਸ ਰਿਹਾ ਕਿ ਲੋਕ ਕਿੰਨੇ ਦੁਖੀ ਨੇ, ਜਿਨ੍ਹਾਂ ਦਾ ਇਹ ਕਹਿਣਾ ਕਿ ਸੜਕ ਪਾਣੀ ਕ੍ਰਾਸ ਕਰ ਗਈ ਆ ਤੇ ਹੁਣ ਜਿਹੜਾ ਸਾਡਾ ਸੰਪਰਕ ਆ ਉਹ ਬਿਲਕੁਲ ਦੂਸਰੇ ਪਿੰਡਾਂ ਦੇ ਨਾਲੋਂ ਟੁੱਟਿਆ ਹੋਇਆ। ਤਾਂ ਲੋਕ ਦੱਸ ਰਹੇ ਆ ਕਿ ਅਸਲ ਦੇ ਵਿੱਚ ਹਾਲਾਤ ਕੀ ਨੇ। ਤਾਂ ਉਹ ਦੂਜੇ ਪਾਸੇ ਗੋਇਲ ਸਾਹਿਬ, ਇਹਦੇ ਮੰਤਰੀ ਸਾਹਿਬ ਆਏ ਸੀ, ਜਦੋਂ ਅਸੀਂ ਉਹਨਾਂ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਜਿੰਨਾ ਕੁ ਅਸੀਂ ਕੀਤਾ ਇਸ ਕਰਕੇ ਨੁਕਸਾਨ ਘੱਟ ਹੋਇਆ। ਮਤਲਬ ਸਰਕਾਰ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਹੋਰ ਇੱਥੇ ਕੁਝ ਨਹੀਂ ਹੋਇਆ। ਜ਼ੀਰੋ ਰਿਪੋਰਟ ਦੇ ਨਾਲ ਜੁੜੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।